ਅਗਲੀ ਖਬਰ ਵੱਲ ਚੱਲੀਏ। ਹਰ ਰੋਜ਼ ਦੁਨੀਆ ਦੀ ਕੋਈ ਨਾ ਕੋਈ ਜਿਹੜੀ ਮੇਜਰ ਨਿਊਜ਼ਪੇਪਰ ਆ ਜਾਂ ਮੇਜਰ ਟੀਵੀ ਸਟੇਸ਼ਨ ਆ, ਰੇਡੀਓ ਹੈਗਾ, ਉਹ ਸਿੱਖਾਂ ਦੇ ਬਾਰੇ ਖਬਰਾਂ ਖਬਰਾਂ ਜਿਹੜਾ ਆ ਉਹ ਛਾਪਦਾ ਰਹਿੰਦਾ ਆ। ਜੋ ਕੁਝ ਭਾਰਤ ਦੀ ਸਰਕਾਰ ਵੱਲੋਂ ਸਿੱਖਾਂ ਦੇ ਪ੍ਰਤੀ ਹੋ ਰਿਹਾ ਆ, ਜੋ ਉਹ ਕਰ ਰਹੇ ਹੈਗੇ ਆ, ਉਹਨੂੰ ਬੜੀ ਪੂਰੀ ਤਰ੍ਹਾਂ ਧੜੱਲੇ ਦੇ ਨਾਲ ਐਕਸਪੋਜ਼ ਕਰ ਰਹੇ ਹੈਗੇ ਆ। ਆਪਾਂ Punjabi radio U S A ਦੇ ਰਾਹੀਂ ਜੋ ਵੀ ਕੁਝ ਦੁਨੀਆ ਦੇ ਵਿੱਚ ਵਾਪਰ ਰਿਹਾ, ਜੋ ਦੁਨੀਆ ਦੇ ਮੇਜਰ ਨਿਊਜ਼ ਪੇਪਰਸ ਪਬਲਿਸ਼ ਕਰ ਰਹੇ ਆ, ਉਹ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਆ। ਤੇ ਅੱਜ ਦੀ ਰਿਪੋਰਟ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਨ ਜਾ ਰਹੇ ਆ, ਉਹ ਗਲੋਬ ਐਂਡ ਮੇਲ ਦੀ ਹੈਗੀ ਆ। ਕਹਿੰਦੇ ਵੀ ਉਹਨਾਂ ਨੇ ਹੈਡਿੰਗ ਇਹ ਲਿਖਿਆ ਵੀ Sikh Canadian separatist leader says India cracking down on Khalistan supporters after arrest in Nijjar slaying. Bhai Hardeep Singh Nijjar ਉਹਨਾਂ ਦੇ ਸ਼ਹਾਦਤ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਚਾਰ ਜਿਹੜੇ ਲੋਕਾਂ ਨੂੰ ਫੜਿਆ ਗਿਆ ਆ, ਉਹਨਾਂ ਦੇ ਫੜਨ ਤੋਂ ਬਾਅਦ ਇੰਡੀਆ ਦੇ ਵਿੱਚ ਜਿਹੜੀ ਉੱਥੇ ਦੀ ਪੁਲਿਸ ਆ, ਉਹ ਜਿਹੜੇ khalistani ਪੱਖੀ ਸਮਰਥਕ ਹੈਗੇ ਆ ਜਾਂ ਜਿਹੜੇ ਆਜ਼ਾਦੀ ਦੀ ਗੱਲ ਕਰਦੇ ਆ, ਉਹਨਾਂ ਦੇ ਘਰਾਂ ਦੇ ਉੱਤੇ ਛਾਪੇ ਮਾਰੇ ਜਾ ਰਹੇ ਆ, ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਆ। ਇਹ New York based Sikhs for Justice ਦੇ ਜਿਹੜੇ ਲੀਗਲ ਕਾਉਂਸਲ ਆ ਗੁਰਪਤਵੰਤ ਸਿੰਘ ਪੰਨੂ, ਜੋ america ਦੇ ਵੀ ਸਿਟੀਜ਼ਨ ਆ ਤੇ ਕੈਨੇਡਾ ਦੇ ਵੀ ਸਿਟੀਜ਼ਨ ਆ, ਉਹਨਾਂ ਨੇ ਇਹ ਦੱਸਿਆ ਹੈਗਾ। ਸਾਰੀ ਸਟੋਰੀ ਦਾ ਤੁਹਾਨੂੰ ਪਤਾ ਹੀ ਆ ਕੀ ਕੁਝ ਵਾਪਰਿਆ। ਵਾਸ਼ਿੰਗਟਨ ਪੋਸਟ ਨੇ ਬਹੁਤ ਜ਼ਿਆਦਾ ਰਿਪੋਰਟਸ, ਘੱਟੋ ਘੱਟ ਅਠਾਰਾਂ ਤੋਂ ਲੈ ਕੇ ਵੀਹ ਰਿਪੋਰਟਸ ਇਸ ਇਸ਼ੂ ਦੇ ਉੱਤੇ ਛਾਪੀਆਂ ਹੈਗੀਆਂ। ਹੁਣ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਜਿਹੜੇ ਗੌਰਵ ਜਾਦਵ ਆ, ਉਹਨਾਂ ਨੇ ਐਕਸ ਦੇ ਉੱਤੇ ਲਿਖਿਆ ਵੀ ਤਿੰਨ ਬੰਦੇ ਜਿਨ੍ਹਾਂ ਨੇ ਪ੍ਰੋ ਖਾਲਿਸਤਾਨ ਸਲੋਗਨ ਲਿਖੇ ਸੀ ਪਬਲਿਕ ਪਲੇਸਿਸ ਦੀਆਂ ਕੰਧਾਂ ਦੇ ਉੱਤੇ, ਉਹਨਾਂ ਨੂੰ ਅਰੈਸਟ ਕੀਤਾ ਗਿਆ।
ਨਾਰੇ ਲਿਖੇ ਸੀ।
ਤੇ ਉਹਨਾਂ ਨੇ ਉਹ ਜਿਹੜੀਆਂ ਵੀਡੀਓਜ਼ ਆ, ਜਦੋਂ ਉਹ ਲਿਖ ਉਹਨਾਂ ਨੇ ਸਲੋਗਨ ਲਿਖੇ, ਉਹ ਵੀਡੀਓਜ਼ ਪੰਨੂ ਹੁਣਾਂ ਨੂੰ ਉਹਨਾਂ ਦੇ ਫੋਨ ਦੇ ਉੱਤੇ ਸੈਂਡ ਕੀਤੀਆਂ ਤੇ ਪੰਨੂ ਹੁਣਾਂ ਨੇ ਇਹ ਕਨਫਰਮ ਵੀ ਕੀਤਾ ਆ। ਜੋ ਗੁਰਪਤਵੰਤ ਸਿੰਘ ਪੰਨੂ ਆ, ਉਹ ਕਹਿੰਦੇ ਵੀ ਜਿਹੜੀ ਸਾਡੀ ਰੈਫਰੈਂਡਮ ਦੀ ਮੂਵਮੈਂਟ ਹੈਗੀ ਆ, ਇਹ ਸਿਰਫ ਵੋਟਾਂ ਦੀ ਮੂਵਮੈਂਟ ਆ। ਅਸੀਂ ਕਿਸੇ ਤਰ੍ਹਾਂ ਦੀ ਕੋਈ ਕਤਲੋਗਾਰਤ ਜਾਂ ਕੋਈ ਕਿਸੇ ਤਰ੍ਹਾਂ ਦਾ ਕਿਸੇ ਤੇ ਹਮਲਾ ਕਰਨਾ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਵਾਇਲੈਂਸ ਕਰਨੀ ਆ, ਇਹ ਸਾਡਾ ਕੋਈ ਮੁੱਦਾ ਨਹੀਂ ਹੈਗਾ। ਅਸੀਂ ਸਿਰਫ VOTING ਦੀ ਗੱਲ ਕਰਦੇ ਹਾਂ। ਤੇ ਹੁਣ ਤੁਸੀਂ ਦੱਸੋ ਵੀ ਪੂਰੀ ਦੁਨੀਆ ਦੇ ਵਿੱਚ ਜੇ ਕੋਈ VOTING ਦੇ ਰਾਹੀਂ ਗੱਲ ਕਰਨਾ ਚਾਹੁੰਦਾ ਤੇ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਅਰੈਸਟ ਕੀਤਾ ਜਾਂਦਾ ਆ। ਇਹ ਵੀ ਪਤਾ ਚੱਲ ਰਿਹਾ ਵੀ ਭਾਰਤ ਦੀ ਸਰਕਾਰ ਜਿਹੜੇ America, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਪੰਜਾਬੀ ਜਾਂ ਸਿੱਖ ਪ੍ਰੋਟੈਸਟ ਕਰਦੇ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਲੈ ਕੇ ਉਹਨਾਂ ਦੇ ਜੋ ਰਿਸ਼ਤੇਦਾਰ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਤੰਗ ਕਰ ਰਹੇ ਹੈਗੇ ਆ, ਜਾਂ ਜਿਹੜੇ ਇੱਥੇ ਲੋਕ ਆ ਉਹ ਜਦੋਂ ਵੀਜ਼ਾ ਲੈਣ ਜਾਂਦੇ ਆ ਉਹਨਾਂ ਨੂੰ ਤੰਗ ਕੀਤਾ ਜਾਂਦਾ ਹੈਗਾ, ਵੀਜ਼ਾ ਨਹੀਂ ਦਿੱਤਾ ਜਾਂਦਾ ਹੈਗਾ, ਜਦੋਂ ਕਿ ਢਕੌਂਚ ਬੜੇ ਰਚੇ ਜਾਂਦੇ ਹੈਗੇ ਆ ਵੀ ਦੇਖੋ ਜੀ ਅਸੀਂ ਤੁਹਾਨੂੰ ਵੀਜ਼ੇ ਦਿੰਨੇ ਹੈਗੇ ਆ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਜਿਹੜੀਆਂ ਰਿਪੋਰਟਸ ਆ ਉਹ ਸੁਣੀਆਂ ਹੀ ਹੈਗੀਆਂ ਆ।
ਕਨ- ਅਹ ਜਿਹੜੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆ, ਅਹ ਉਹਨਾਂ ਨੂੰ ਉਹਨਾਂ ਨੇ ਕਾਫੀ ਕ੍ਰਿਟੀਸਾਈਜ਼ ਕੀਤਾ। ਉਹ ਕਹਿੰਦੇ ਵੀ ਜਿਹੜਾ ਖਾਲਿਸਤਾਨ ਦਾ ਰੈਫਰੈਂਡਮ ਆ, ਉਹਨੂੰ ਕ੍ਰਿਮੀਨਲਾਈਜ਼ ਕਰ ਰਹੇ ਹੈਗੇ ਆ ਮੋਦੀ ਸਰਕਾਰ, ਤੇ ਸਾਡਾ ਕੋਈ ਇਦਾਂ ਦੀ ਜਿਹੜੀ ਗੱਲਬਾਤ ਨਹੀਂ ਹੈਗੀ। ਤੇ ਕਹਿੰਦੇ ਵੀ ਅਸੀਂ ਜਿਹੜਾ ਸਾਡੇ ਜਿਹੜੇ ਕੈਂਪੇਨ ਵਰਕਰਸ ਹੈਗੇ ਆ, ਉਹ ਅਹ, ਜਿਹੜੇ ਰੈਫਰੈਂਡਮ ਦੀਆਂ ਵੋਟਰ ਦੀਆਂ ਰਜਿਸਟ੍ਰੇਸ਼ਨਸ ਹੈਗੀਆਂ, ਉਹ ਨਵੀਂ ਦਿੱਲੀ, ਹਰਿਆਣਾ, ਹਿਮਾਚਲ ਪ੍ਰਦੇਸ਼, ਪੰਜਾਬ, ਅਹ, ਇਹਨਾਂ ਜਗ੍ਹਾ ਦੇ ਉੱਤੇ ਉਹ ਡਿਸਟ੍ਰੀਬਿਊਟ ਕਰ ਰਹੇ ਹੈਗੇ ਆ। ਤੇ ਤੇ ਭਾਰਤੀ ਸਰਕਾਰ ਇਹ ਕਹਿ ਰਹੀ ਆ ਵੀ ਜਿਹੜਾ ਪੰਨੂ ਗਰੁੱਪ ਹੈਗਾ ਆ, ਉਹ ਮਾਸਟਰਮਾਈਂਡ ਹੈਗਾ ਆ ਇਸ ਸਾਰੇ ਕਾਸੇ ਦੇ ਪਿੱਛੇ। ਹਾਲਾਂਕਿ ਜਿਹੜੀ ਉੱਥੇ ਦੀ ਸੁਪਰੀਮ ਕੋਰਟ ਨੇ ਇਹ ਕਿਹਾ ਵੀ ਕੋਈ ਵੀ ਜਿਹੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਖਾਲਿਸਤਾਨ ਦੀ ਗੱਲ ਕਰਦਾ, ਉਹਦੇ ਤੇ ਕਿਸੇ ਤਰ੍ਹਾਂ ਦਾ ਕੇਸ ਨਹੀਂ ਜਿਹੜਾ ਬਣਦਾ ਹੈਗਾ ਆ। ਬਹੁਤ ਵਾਰ ਤੁਸੀਂ ਦੇਖਿਆ ਹੀ ਆ, ਪੰਜਾਬ ਦੇ ਵਿੱਚ ਜਿਹੜੇ ਲੀਡਰ ਸ਼ਰੇਆਮ ਗੱਲਬਾਤ ਕਰਦੇ ਆ ਤੇ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਚਾਰਜ ਲੱਗਿਆ ਵੀ ਨਹੀਂ। ਪਹਿਲਾਂ ਅਹ, ਸਿਮਰਨਜੀਤ ਸਿੰਘ ਮਾਨ ਹੋਣਾ ਦੇ ਉੱਤੇ ਕਾਫੀ ਵਾਰ ਇਹ ਨਹੀਂ ਕੀਤਾ ਸੀ ਵੀ ਜਦੋਂ ਸੁਪਰੀਮ ਕੋਰਟ ਨੇ ਡਿਸੀਜਨ ਦਿੱਤਾ, ਉਸ ਤੋਂ ਬਾਅਦ ਉਹਨੀ ਉਹ ਹਟ ਗਏ। ਪਰ ਹੁਣ ਕਿਉਂਕਿ ਬਾਹਰ ਇੰਨਾ ਜ਼ਿਆਦਾ ਜਿਹੜਾ ਰੌਲਾ ਪੈ ਰਿਹਾ ਆ, ਅਹ ਖਾਸ ਕਰਕੇ ਅਹ, ਜਦੋਂ ਇੰਡੀਆ ਦੀ ਸਰਕਾਰ ਨੇ ਸਿੱਖਾਂ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਕਤਲ ਕੀਤੇ ਵੀ ਹੈਗੇ ਆ, ਉਸ ਤੋਂ ਬਾਅਦ ਹੁਣ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਐਕਟਿਵ ਹੋ ਗਏ ਆ।
ਜੀ
ਅਹ, ਅਮ, ਅ, ਕੈਨੇਡਾ ਦੇ ਵਿੱਚ I R B ਜੋ ਹੈਗਾ ਉੱਥੇ ਦਾ ਇਮੀਗ੍ਰੇਸ਼ਨ ਤੇ ਰਿਫਿਊਜੀ ਬੋਰਡ, ਉਹਨਾਂ ਨੇ ਵੀ ਵੀ ਇੱਕ ਜਿਹੜੀ ਰਿਪੋਰਟ ਆ ਉਹ ਛਾਪੀ ਹੈਗੀ ਆ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਕਿਸ ਤਰ੍ਹਾਂ ਅਹ, ਜਿਹੜੀ ਭਾਰਤ ਦੀ ਸਰਕਾਰ ਆ ਉਹ ਵੈਬਸਾਈਟਸ ਨੂੰ ਬਲੌਕ ਕਰਦੀ ਹੈਗੀ ਆ, ਕਿਸ ਤਰ੍ਹਾਂ ਜਿਹੜੇ ਕੋਈ ਆਜ਼ਾਦੀ ਦੀ ਗੱਲ ਕਰਦੇ ਹੈਗੇ ਆ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਂਦਾ ਆ, ਅਹ, ਉਹਨਾਂ ਦੇ ਧਰਮ ਦੇ ਗਰਾਊਂਡਸ ਨੂੰ ਲੈ ਕੇ। ਅਹ, ਸੋ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ ਅਹ, ਇੰਡੀਆ ਦੇ ਵਿੱਚ, ਉਹਨਾਂ ਨੂੰ ਹਰਾਸ ਕੀਤਾ ਜਾਂਦਾ ਆ, ਉਹਨਾਂ ਨੂੰ ਤੰਗ ਕੀਤਾ ਜਾਂਦਾ। ਇਹ I R B the report ਆ, ਇਮੀਗ੍ਰੇਸ਼ਨ ਐਂਡ ਰਿਫਿਊਜੀ ਬੋਰਡ। ਇਹ ਉਹ ਬੋਰਡ ਆ ਜਿਹੜਾ ਕੈਨੇਡਾ ਦੇ ਵਿੱਚ ਲੋਕ ਪੋਲੀਟੀਕਲ ਅਸਾਈਲਮ ਅਪਲਾਈ ਕਰਦੇ ਤੇ ਉਹਨਾਂ ਨੂੰ ਪੋਲੀਟੀਕਲ ਅਸਾਈਲਮ ਦਿੰਦਾ ਹੈਗਾ। ਹੁਣ ਦੇਖੋ, ਉਹਨਾਂ ਨੇ ਪੂਰੀ ਤਰ੍ਹਾਂ ਕਨਫਰਮ ਕਰ ਲਿਆ ਵੀ ਜੋ ਕੁਝ ਇੰਡੀਆ 'ਚ ਵਾਪਰ ਰਿਹਾ ਆ, ਉਹ ਤਾਂ ਹੀ ਕਰਕੇ ਲੋਕ ਇੱਥੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਪੋਲੀਟੀਕਲ ਅਸਾਈਲਮ ਮੰਗਦੇ ਹੈਗੇ ਆ।
ਜੀ
ਸੋ ਅੱਜ ਦੀ ਇਹ ਜਿਹੜੀ ਰਿਪੋਰਟ ਆ, ਕਾਫੀ ਡਿਟੇਲ ਦੇ ਵਿੱਚ ਗਲੋਬ ਐਂਡ ਮੇਲ ਦੇ ਸਟੀਵਨ ਚੇਜ਼ ਜੋ ਉਹਨਾਂ ਦੇ ਰਿਪੋਰਟਰ ਆ, ਉਹਨਾਂ ਨੇ ਛਾਪੀ ਹੈ।
ਇਹਦੇ ਵਿੱਚ ਅਖੀਰ 'ਚ ਇਹ ਵੀ ਜਿਹੜਾ ਲਿਖਿਆ ਵੀ ਉਹ ਕਹਿ ਰਹੇ ਵੀ ਇੰਡੀਆ ਵਾਲੇ ਹੁਣ ਫੇਸ਼ੀਅਲ ਰੈਕਗਨਾਈਜੇਸ਼ਨ ਜਿਹੜੀ ਟੈਕਨੋਲੋਜੀ ਆ, ਉਹਦੀ ਵਰਤੋਂ ਕਰ ਰਹੇ ਆ ਟਰੈਕ ਤੇ ਆਇਡੈਂਟੀਫਾਈ ਕਰਨ ਦੇ ਲਈ ਜਿਹੜੇ ਸਿੱਖ ਫਾਰ ਜਸਟਿਸ ਦੇ ਮੈਂਬਰ ਹੈਗੇ ਆ। ਇਹ ਓਪਨ ਸੋਰਸ ਰਿਪੋਰਟਸ ਨੂੰ ਜਿਹੜਾ ਉਹ ਸਾਈਟ ਕੀਤਾ ਗਿਆ ਆ I R B ਦੇ ਹੀ ਦੇ ਜਿਹੜਾ ਉਹ ਦੁਆਰਾ। ਸੋ।
ਹੁਣ ਇਹ ਇੱਕ ਵੱਡੀ ਚਿੰਤਾ ਦਾ ਜਿਹੜਾ ਇਹ ਸਬੱਬ ਆ, ਕਿਉਂਕਿ ਇਵੈਂਚੁਅਲੀ ਕਰਨਾ ਕੀ ਆ, ਉਹਨਾਂ ਦੇ ਫੇਸ਼ੀਅਲ ਰੈਕਗਨਾਈਜ਼ ਸਿਸਟਮ ਨੂੰ ਵਰਤਦੇ ਹੋਏ ਇੰਡੀਆ ਵਾਲੇ ਬਾਅਦ 'ਚ ਤੰਗ ਪਰੇਸ਼ਾਨ ਕਰਨਗੇ ਉਹਨਾਂ ਲੋਕਾਂ ਨੂੰ। ਉਹੀ ਉਹਨਾਂ ਦਾ ਅ, ਜਿਹੜਾ ਉਹ ਧੰਦਾ ਆ, ਉਹੀ ਉਹਨਾਂ ਦਾ ਜਿਹੜਾ ਇਹ ਮੋਡਸ ਆਪਰੈਂਡੀ ਆ, ਉਹੀ ਬਾਰ-ਬਾਰ ਇਸ ਤਰੀਕੇ ਦੇ ਨਾਲ ਹੀ ਜਿਹੜਾ ਉਹ ਕਰਦੇ ਆ, ਡਰਾ ਕੇ ਧਮਕਾ ਕੇ ਲੋਕਾਂ ਨੂੰ ਜਿਹੜੀ ਆ ਆਵਾਜ਼ ਚੱਕਣ ਤੋਂ ਜਿਹੜਾ ਉਹ ਰੋਕਣਾ ਆ। ਤੇ ਉਹਦੇ ਵਿੱਚ ਹੁਣ ਨਵੀਂ ਟੈਕਨੋਲੋਜੀ ਆ, ਉਸ ਦਾ ਪੂਰਾ ਸਹਾਰਾ ਜਿਹੜਾ ਉਹ ਲਿਆ ਜਾ ਰਿਹਾ ਆ। ਇੰਡੀਆ ਆਲਰੇਡੀ ਪਲਾਨ ਕਰ ਰਿਹਾ ਆ ਮਾਸ ਸਰਵੇਲੈਂਸ ਦੀ। ਇਹ ਇਕੱਲਾ ਇਹ ਨਹੀਂ ਵੀ ਉਹ ਡਿਸੀਡੈਂਟਸ ਦੇ ਉੱਤੇ ਜਾਂ ਬਾਹਰ ਬੈਠਿਆਂ ਦੇ ਉੱਤੇ ਜਾਂ ਜਿਹੜੇ ਕੋਈ ਬੋਲ ਰਹੇ ਆ, ਉਹ ਉੱਥੇ ਚਾਈਨਾ ਸਟਾਈਲ ਜਿਹੜੀ ਅਥਾਰਟੇਰੀਅਨ ਆਟੋਕ੍ਰੇਸੀ ਆ, ਉਹ ਇੰਡੀਆ ਦੇ ਵਿੱਚ ਪੈਰ ਪੈਰ ਤੇ ਘਰ ਕਰ ਰਹੀ ਆ। ਕਹਿੰਦੇ ਵੀ ਇਹ ਜਿਹੜਾ ਡਿਸਟੋਪੀਆ ਮਾਸ ਸਰਵੇਲੈਂਸ ਦਾ, ਇਹ ਇੰਡੀਆ ਦੇ ਵਿੱਚ ਹੁਣ ਉਹਨਾਂ ਦੀ ਉੱਥੋਂ ਦੀਆਂ ਜਿਹੜੀਆਂ ਸਰਕਾਰਾਂ ਆ ਲਗਾਤਾਰ ਪਲਾਨ ਕਰ ਰਹੀਆਂ ਆ। ਤੁਸੀਂ ਦੇਖ ਲਓ ਵੀ ਇੱਥੇ ਜ਼ਿਆਦਾ ਕਿੱਥੇ ਅ, ਸਾਰੀਆਂ ਚੀਜ਼ਾਂ ਹੋ ਰਹੀਆਂ, ਚਾਹੇ ਉਹ ਰੂਸ ਆ, ਚਾਹੇ ਉਹ ਚਾਈਨਾ, ਚਾਹੇ ਉਹ ਈਰਾਨ ਆ, ਤੇ ਹੁਣ ਇੰਡੀਆ ਹੁਣ ਇੰਡੀਆ ਚ, ਅ, ਤੇ ਈਰਾਨ ਵਾਲੇ ਇਕੱਠੇ ਵੀ ਹੋ ਰਹੇ ਆ ਇੱਕ ਪਾਸੇ, ਤੇ america ਨੇ ਘੂਰੀ ਵੀ ਵੱਟੀ ਆ। ਸੋ ਦੇਖੋ ਉਧਰ ਵੀ ਉਹ ਡ- ਇੱਕ ਡਿਫਰੈਂਟ ਸਟੋਰੀ ਇਹ ਬਣਦੀ ਆ, ਪਰ ਕਿਸ ਤਰੀਕੇ ਦੇ ਨਾਲ ਇਹ ਹੁਣ ਟੈਕਨੋਲੋਜੀ ਦਾ ਸਹਾਰਾ ਲੈ ਕੇ ਲੋਕਾਂ ਨੂੰ ਅ, ਜਿਹੜਾ ਆ ਉਹ ਤੰਗ ਪਰੇਸ਼ਾਨ ਕਰਨ ਵੱਲ ਨੂੰ ਅਗਲੇ ਕਦਮ ਦੇ ਵਿੱਚ ਇੰਡੀਆ ਜਿਹੜਾ ਉਹ ਵੱਧ ਰਿਹਾ ਹੈਗਾ।